ਆ ਗਈ ਹੈ।
ਤੇ ਹਾਂਜੀ ਜਲੰਧਰ ਵਾਲਿਓ, ਕੀ ਹਾਲ ਚਾਲ ਆ? ਤੇ ਅੱਜ ਪਹੁੰਚੇ ਆ ਜੀ ਆਪਾਂ ਮਸਲਸ ਮੀਲ ਦੇ ਉੱਤੇ, ਤੇ ਚੈੱਕ ਕਰ ਸਕਦੇ ਹੋ। ਤੇ ਇਹ ਹੈਗਾ ਜੀ ਕਪੂਰਥਲਾ ਚੌਂਕ, ਕਪੂਰਥਲਾ ਚੌਂਕ ਦੇ ਕੋਲ ਅਸੀਂ ਹੈਗੇ ਆ। ਤੇ ਤੁਹਾਨੂੰ ਦਿਖਾਈਏ, ਆਹ ਆ ਜੀ ਬਾਈ ਦੀ ਸ਼ਾਪ, ਹਜੇ ਨਿਊ ਕੰਮ ਸਟਾਰਟ ਕੀਤਾ ਬਾਈ ਨੇ ਮਸਲਸ ਮੀਲ ਦੇ ਨਾਂ ਤੇ। ਇੱਥੇ ਬਾਈ ਹੁਣਾਂ ਕੋਲ ਆਏ ਸੀ ਤੇ ਬਾਈ ਹੁਣਾਂ ਦਾ ਨਾ ਸਾਨੂੰ ਖਾਣਾ ਚੈੱਕ ਕੀਤਾ ਤੇ ਵਾਕਈ ਖਾਣੇ ਦਾ ਫਲੇਵਰ ਜਿਹੜਾ ਸੀ ਨਾ ਬਹੁਤ ਕਮਾਲ ਦਾ ਸੀ।
ਓਏ ਬਾਹਰ ਜਾਈ ਓਏ।
ਤੇ ਮੈਂ ਬਾਈ ਨੂੰ ਪਹਿਲਾਂ ਦੱਸਿਆ ਸੀ ਬਾਈ ਜੇ ਸਾਨੂੰ ਤੇਰਾ ਖਾਣਾ ਪਸੰਦ ਆਇਆ ਤਾਂ ਅਸੀਂ ਵਲੌਗ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ। ਤੇ ਇਸ ਕਰਕੇ ਅਸੀਂ ਹੁਣ ਬਾਈ ਨੂੰ ਆਰਡਰ ਲਾਇਆ। ਬਾਈ ਜੀ, ਕੀ ਬਣਾ ਰਹੇ ਹੋ ਸਾਡੇ ਲਈ ਤੁਸੀਂ?
ਇਹ ਭਾਈ ਚਿਕਨ ਮਰੀਨ ਲਗਾ ਰਹੇ ਆ, steam chicken marine.
Steam chicken marine, ਓਕੇ.
ਹਾਂਜੀ।
ਤੇ ਬਾਈ ਕਿਵੇਂ ਸ਼ੁਰੂਆਤ ਕਿਵੇਂ ਹੋਈ ਇੱਥੇ ਦੀ?
ਸ਼ੁਰੂਆਤ ਸਰ ਇਦਾਂ ਹੈ ਕਿ ਸਾਰੇ ਪਾਸੇ ਅਨਹੈਲਦੀ ਚੀਜ਼ਾਂ ਹੀ ਮਿਲ ਰਹੀਆਂ ਨੇ।
ਓਕੇ
ਆਪਾਂ ਕੁਝ ਹੈਲਦੀ ਕਨਸੈਪਟ ਲੈ ਕੇ ਆਏ ਹਾਂ ਸਾਰਿਆਂ ਵਾਸਤੇ, ਜਿਹਦੇ ਵਿੱਚ ਆਪਾਂ ਸਟੀਮ ਚਿਕਨ ਹੁੰਦਾ ਆਪਣੇ ਕੋਲ, ਤੇ ਜਿਹੜਾ ਆਪਾਂ ਇਹਦੇ ਵਿੱਚ ਮਰੀਨ ਯੂਜ਼ ਕਰਦੇ ਹਾਂ ਵੀ ਸਾਡੇ ਕੋਲ ਆਟਾ ਬੇਸ ਹੁੰਦਾ ਆ, ਬਰਗਰ ਵੀ ਸਾਡੇ ਕੋਲ ਆਟਾ ਬੇਸ ਹੋਊਗਾ, ਆਪਾਂ ਮੈਦੇ ਵਾਲਾ ਨਹੀਂ ਯੂਜ਼ ਕਰਦੇ।
ਜੀ, ਅੱਛਾ ਅੱਛਾ ਅੱਛਾ, ਮੈਦੇ ਵਾਲਾ ਯੂਜ਼ ਨਹੀਂ ਕਰਦੇ।
ਨਹੀਂ, ਇਹ
ਤੇ ਅੱਛਾ, ਇੰਨਾ ਹੈਲਦੀ ਖਵਾ ਕੇ ਪੰਜਾਬ ਨੂੰ ਇੰਨਾ ਹੈਲਦੀ ਬਣਾ ਕੇ ਆਪਾਂ ਜਾਣਾ ਕਿੱਧਰ ਆ?
ਜਾਣਾ ਕਿਤੇ ਨਹੀਂ, ਆਪਾਂ ਇੱਥੇ ਹੀ ਰਹਿਣਾ ਤੇ ਬਚਾ।
ਕਿਉਂਕਿ ਪੰਜਾਬੀਆਂ ਨੂੰ ਆਦਤ ਨਹੀਂ ਹੈਗੀ ਸਾਫ ਸੁਥਰਾ ਤੇ ਹੈਲਦੀ ਖਾਣ ਦੀ, ਕਿਉਂਕਿ ਰੇਹੜੀਆਂ ਦੀ ਰੇਹੜੀਆਂ ਦੀ ਆਦਤ ਲੱਗੀ ਹੋਈ ਆ, ਐਡੀ ਜਲਦੀ ਜਾਣੀ ਨਹੀਂ
ਇਹ ਆਪਾਂ ਆਦਤ ਪਾ ਆਪਾਂ ਪਾ ਦੇਣੀ ਆਦਤ, ਜਦੋਂ ਟੇਸਟ ਟੇਸਟ ਦੇ ਨਾਲ ਨਾਲ ਹੈਲਦੀ ਵੀ ਮਿਲਿਆ, ਆਪੇ ਆਦਤ ਪੈ ਜਾਣੀ।
ਪਾ ਦੇਣੀ ਆ। ਤੇ ਚਲੋ, ਤੇ ਬਾਈ ਸ਼ੁਰੂਆਤ ਕਿਵੇਂ ਹੋਈ ਹੈ ਮਸਲਸ ਮੀਲ ਦੀ?
ਮਸਲ ਮੀਲਸ
ਬਾਈ ਸ਼ੁਰੂਆਤ ਕਿਵੇਂ ਹੋਈ?
ਸ਼ੁਰੂਆਤ ਇੱਦਾਂ ਹੋਈ ਹੈ ਕਿ ਮੈਂ ਚੱਲਾ ਸੀ ਭਾਜੀ ਬਾਹਰ, ਪਰ ਇੱਥੇ ਮੇਰੀ ਮਾਸੀ ਨੇ ਤੇ ਮੇਰੀ ਹੈਲਪ ਕੀਤੀ ਹੈ।
ਅੱਛਾ ਅੱਛਾ
ਹਾਂਜੀ, ਉਹ ਮੇਰੇ ਨਾਲ ਹੀ ਹੁੰਦੇ ਨੇ ਇੱਥੇ। ਹਾਂਜੀ, ਇੱਥੇ ਹੀ ਨੇ ਇਸ ਟਾਈਮ ਵੀ।
ਅੱਛਾ, ਇਸ ਟਾਈਮ ਕਿੱਥੇ ਨੇ? ਤੇ ਇਸ ਟਾਈਮ ਫਿਰ ਮੋਰੇ ਨਾਲ ਲੈ ਆਈਏ।
ਲੈ ਆਓ ਲੈ ਆਓ, ਆ ਜਾਓ।
ਹਾਂਜੀ ਮੈਮ, ਆਜੋ ਜੀ, ਸਤਿ ਸ਼੍ਰੀ ਅਕਾਲ। ਤੇ ਇਹ ਨੇ ਜੀ ਮਾਸੀ ਜੀ ਇਹਨਾਂ ਦੇ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਮੈਮ ਠੀਕ ਠਾਕ ਹੋ ਜੀ?
ਹਾਂਜੀ, ਸਭ ਠੀਕ ਆ ਜੀ।
ਚਲੋ ਜੀ, ਬਹੁਤ ਵਧੀਆ। ਤੇ ਮੈਮ ਕਿਵੇਂ ਸੋਚਿਆ ਵੀ ਮੁੰਡੇ ਨੇ ਕਿਹਾ ਵੀ ਆਹ ਚੀਜ਼ ਸ਼ੁਰੂ ਕਰਨੀ ਆ, ਵੀ ਕਿਵੇਂ ਲੱਗਾ ਉਹ?
ਹਾਂਜੀ, ਬਸ ਇਹ ਸੀਗਾ, ਇਹਨੂੰ ਹੈਲਪ ਚਾਹੀਦੀ ਸੀਗੀ, ਇਹ ਬਾਹਰ ਜਾਣ ਨੂੰ ਕਰਦਾ ਸੀ। ਫਿਰ ਅਸੀਂ ਕਿਹਾ, ਇਹ ਕਹਿੰਦਾ ਵੀ ਮਾਸੀ ਅਸੀਂ ਰਲ ਕੇ ਜਾਂ ਕੁਛ, ਮੈਂ ਕਿਹਾ ਚੱਲ ਠੀਕ ਆ। ਫਿਰ ਮੇਰੇ ਹਸਬੈਂਡ ਨੇ ਸਾਨੂੰ ਦੋਨਾਂ ਨੂੰ ਕੀਤਾ ਹੈਲਪ, ਸਾਨੂੰ ਇਹ ਖੋਲ ਕੇ ਦਿੱਤਾ।
ਅੱਛਾ,
ਹਾਂਜੀ, ਤੇ ਫਿਰ ਮੈਂ ਹੁਣ ਇਹਦੇ ਨਾਲ ਇੱਥੇ ਹੁੰਨੀ ਆ। ਮੁੰਡਾ ਸਾਡਾ ਬਹੁਤ ਮਿਹਨਤੀ ਹੈ, ਵੀ ਕਰਨਾ ਚਾਹੁੰਦਾ ਸੀ।
ਨਹੀਂ, ਨੋ ਡਾਊਟ ਬਹੁਤ ਮਿਹਨਤੀ ਹੈ ਜੀ।
ਫਿਰ ਹਾਂਜੀ ਹਾਂਜੀ, ਤਾਂ ਫਿਰ ਅਸੀਂ ਵੀ ਸਾਨੂੰ ਹੈਲਥੀ ਖਵਾਈਏ ਸਾਰਿਆਂ ਨੂੰ, ਤੇ ਇਸ ਕਰਕੇ ਸਾਨੂੰ ਸੀਗਾ ਵੀ ਕੁਛ ਹੈਲਦੀ ਕਨਸੈਪਟ ਲੈ ਕੇ ਆਈਏ, ਤੇ ਫਿਰ ਅਸੀਂ ਇਹ ਸ਼ੁਰੂ ਕੀਤਾ।
ਜੀ ਜੀ ਮੈਮ, ਲੱਗਦਾ ਵੈਸੇ ਵੀ ਪੰਜਾਬ ਹੈਲਦੀ ਵਾਲੇ ਪਾਸੇ ਜਾਊਗਾ, ਕਿਉਂਕਿ ਇੱਦਾਂ ਪੰਜਾਬ ਨਹੀਂ ਜਾਂਦਾ, ਹੁਣ ਜਾ ਰਿਹਾ ਨਾ।
ਹੁਣ ਜਾ ਰਿਹਾ, ਹੁਣ ਜਾ ਰਿਹਾ। ਕੁਝ ਪਰਸੈਂਟਸ ਹੈ ਜਿਹੜੇ ਖਾਂਦੇ ਨੇ, ਕੁਝ ਪਰਸੈਂਟ ਲੋਕ ਹੁਣ ਤੁਰ ਪਏ ਨੇ ਇੱਧਰ ਨੂੰ, ਕਿਉਂਕਿ ਕੱਲਾ ਜਿਮ ਵੀ ਨਹੀਂ ਕਹਿੰਦੇ ਕੁਝ ਕਰਦਾ, ਜਿਮ ਦੇ ਨਾਲ ਡਾਈਟ ਵੀ ਓਨੀ ਹੀ ਜ਼ਰੂਰੀ ਹੈ।
ਅੱਛਾ, ਡਾਈਟ ਵੀ ਜ਼ਰੂਰੀ ਹੈ ਜੀ, ਡਾਈਟ ਵੀ ਜ਼ਰੂਰੀ ਹੈ।
ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਹੈਲਦੀ ਖਾਣ ਲੋਕੀ ਸਭ ਕੁਝ। ਹੁਣ ਬਹੁਤ ਸਾਰਿਆਂ ਨੇ ਫਰਾਈਡ ਖਾ ਲਿਆ ਸਾਰਾ ਕੁਛ ਆ, ਹੁਣ ਸਟੀਮ ਫੂਡ ਜ਼ਰੂਰੀ ਆ।
ਓਕੇ, ਅੱਛਾ, ਜਿੱਦਣ ਸ਼ੁਰੂਆਤ ਹੋਈ ਸੀ ਵੀ ਪਹਿਲੇ ਦਿਨ ਦੀ ਕੀ ਸੇਲ ਸੀਗੀ?
ਹਾਂਜੀ
ਪਹਿਲੇ ਦਿਨ ਦਾ ਰਿਸਪੌਂਸ ਬਹੁਤ ਵਧੀਆ ਸੀ, ਪਰ ਪਹਿਲੇ ਦਿਨ ਆਪਣੇ ਜ਼ਿਆਦਾ ਬੰਦੇ ਆਏ ਸੀ, ਪਰ ਉਹਨਾਂ ਨੇ ਅੱਗੇ ਜਾ ਕੇ ਲੋਕਾਂ ਨੂੰ ਬਹੁਤ ਰეკਮੈਂਡ ਕੀਤਾ ਕਿ ਉੱਥੇ ਜਾਓ, ਇਹ ਉਹ।
ਅੱਛਾ,
ਉਸ ਤੋਂ ਬਾਅਦ ਸਾਡਾ ਕੰਮ ਬਹੁਤ ਵਧੀਆ ਸਟਾਰਟਿੰਗ ਚੱਲ ਪਿਆ।
ਸਟਾਰਟਿੰਗ ਚੱਲ ਰਿਹਾ ਨਾ।
ਹਾਂਜੀ,
ਹਾਂਜੀ।
ਓਕੇ, ਤੇ ਅੱਛਾ ਇੱਕ ਚੀਜ਼ ਮੈਨੂੰ ਹੋਰ ਦੱਸੋ ਵੀ ਜਿੱਦਣ ਤੁਸੀਂ ਪਹਿਲੀ ਸੇਲ ਕੀਤੀ ਸੀਗੀ, ਸਭ ਤੋਂ ਜ਼ਿਆਦਾ ਖੁਸ਼ੀ ਕਿਹਨੂੰ ਹੋਈ ਸੀ? ਭਾਂਜੇ ਨੂੰ ਖੁਸ਼ੀ ਹੋਈ ਸੀ ਕਿ ਮਾਸੀ ਨੂੰ ਹੋਈ ਸੀ?
ਸਾਨੂੰ ਦੋਵਾਂ ਨੂੰ ਹੋਈ ਸੀ, ਸਾਡੇ ਦੋਨਾਂ ਨਾਲੋਂ ਜ਼ਿਆਦਾ ਮੇਰੇ ਹਸਬੈਂਡ ਨੂੰ ਹੋਈ ਸੀਗੀ।
ਦੋਨਾਂ ਨੂੰ ਹੀ ਬਹੁਤ ਖੁਸ਼ੀ ਹੋਈ।
ਅੱਛਾ, ਵੀ ਸ਼ੁਕਰ ਆ ਜਿਹੜਾ ਮੈਂ ਇੱਕ ਇਹਨਾਂ ਨੂੰ ਕੰਮ ਸ਼ੁਰੂ ਕਰਕੇ ਦਿੱਤਾ ਵੀ ਚੱਲ ਪਿਆ।
ਉਹਨਾਂ ਨੇ ਖੋਲ ਕੇ ਤਾਂ ਉਹ ਤੁਰ ਪਿਆ। ਹਾਂਜੀ ਹਾਂਜੀ।
ਵਾਹ ਜੀ ਵਾਹ, ਵਾਕਈ। ਤੇ ਅੱਛਾ
ਇਹ ਸਾਰਾ ਅਜੀ ਇੱਥੇ ਤੱਕ ਪਹੁੰਚੇ ਆ ਤੇ ਉਹਨਾਂ ਦਾ ਹੀ ਹੱਥ ਹੈ ਕਿ ਅਸੀਂ ਇੱਥੇ ਤੱਕ ਪਹੁੰਚੇ ਆ।
ਓਕੇ ਮੈਮ, ਤੁਸੀਂ ਕੀ ਕੀ ਕਰਦੇ? ਤੁਸੀਂ ਇੱਥੇ ਤੁਹਾਡਾ ਕੀ ਹੁੰਦਾ ਸਿਸਟਮ? ਤੁਸੀਂ
ਮੈਂ ਸਾਰਾ ਫੂਡ ਬਣਾਉਣੀ ਆ, ਇਹਦੇ ਨਾਲ ਹੈਲਪ ਕਰਾਉਣੀ ਆ।
ਅੱਛਾ, ਤੁਸੀਂ ਬਣਾਉਂਦੇ ਵੀ ਹੋ?
ਹਾਂਜੀ ਹਾਂਜੀ ਹਾਂਜੀ, ਸਾਰਾ ਹੈਲਪ ਫੂਡ ਬਣਾਉਣੀ ਆ।
ਵਾਹ ਜੀ ਵਾਹ, ਕੀ ਬਾਤ ਹੈ। ਆਹ ਪਹਿਲੀ ਵਾਰੀ ਮੈਂ ਦੇਖਿਆ ਆ ਭਾਣਜਾ ਤੇ ਮਾਸੀ, ਹਨਾ, ਭਾਂਜਾ ਮਾਸੀ ਰਿਸ਼ਤਾ ਹੀ ਹੁੰਦਾ ਨਾ, ਤੇ ਵਾਕਈ ਬਹੁਤ ਵਧੀਆ ਹੁੰਦਾ ਉਹ ਚੀਜ਼ ਨੂੰ ਲੈ ਕੇ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਅਸੀਂ ਇਹਨਾਂ ਦੇ ਕੋਲ ਅਸੀਂ ਜਦੋਂ ਆਏ ਤਾਂ ਸਾਨੂੰ ਲੱਗਿਆ ਵੀ ਇੱਥੇ ਕੁਝ ਹੈਲਦੀ ਮਿਲਦਾ ਤੇ ਕੁਝ ਟਰਾਈ ਜ਼ਰੂਰ ਕਰੀਏ, ਪਰ ਅਸੀਂ ਇਹਨਾਂ ਨੇ ਕਿਹਾ ਸੀ ਵੀ ਜੇ ਸਾਨੂੰ ਪਸੰਦ ਆਇਆ ਖਾਣਾ ਤਾਂ ਵਲੌਗ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ।
ਹਾਂਜੀ ਹਾਂਜੀ, ਜ਼ਰੂਰ ਜੀ।
ਤੇ ਵਾਕਈ ਬਾਈ, ਤੇ ਹੁਣ ਇੱਧਰ ਸਾਡਾ ਮਰੀਨ ਰੈਡੀ ਹੋ ਰਿਹਾ, ਤਾਂ ਬਾਈ ਰੈਡੀ ਕਰੋ ਜਦ ਤੱਕ ਨਾਲ ਨਾਲ ਆਪਾਂ ਗੱਲਾਂ ਕਰਦੇ ਰਵਾਂਗੇ।
ਹਾਂਜੀ ਹਾਂਜੀ,
ਤੇ ਮੈਮ ਹੋਰ ਜਦੋਂ ਇੱਥੇ ਦੀ ਸ਼ੁਰੂਆਤ ਇੱਥੇ ਲੱਗ ਗਈ ਜਾ ਜਾਓ ਮੈਮ, ਜਦੋਂ ਤੁਸੀਂ ਇੱਥੇ ਸ਼ੁਰੂਆਤ ਹੋਰ ਕੀਤੀ ਆ, ਕੋਈ ਔਕੜਾਂ ਆਈਆਂ ਇੱਥੇ?
ਹਾਂਜੀ ਹਾਂਜੀ ਹਾਂਜੀ। ਔਕੜਾਂ ਤਾਂ ਨਹੀਂ ਕਹਿ ਸਕਦੇ ਆਈਆਂ, ਠੀਕ ਆ, ਕਈ ਲੋਕ ਹੁੰਦੇ ਵੀ ਨੇ, ਕਈ ਜੈਲਸ ਕਰਦੇ ਨੇ, ਕੋਈ ਕੁਛ ਆ, ਇਦਾਂ ਦਾ ਤਾਂ ਨਹੀਂ, ਪਰ ਚਲੋ ਅਸੀਂ ਕਿਸੇ ਨਾਲ ਵੀ ਕੁਛ ਏਦਾਂ ਨਹੀਂ, ਅਸੀਂ ਆਪਣੀ ਮਿਹਨਤ ਤੇ ਆਪਣੇ ਲਈ ਕੀਤਾ, ਆਪਣੀ ਮਿਹਨਤ ਕਰਦੇ ਆ, ਸਭ ਨੂੰ ਵਧੀਆ ਖਵਾਉਂਦੇ ਆ, ਸਾਨੂੰ ਇਹੀ ਹੁੰਦਾ, ਬਾਕੀ ਸਾਨੂੰ ਇਦਾਂ ਦੀ ਕੋਈ ਇਸ਼ੂ ਨਹੀਂ।
ਹੂੰ ਨਾਲੇ ਉੱਦਾਂ ਵੀ ਘਰੋਂ ਬਿਜ਼ੀ ਰਹਿਣਾ ਸ਼ੁਰੂ ਹੋ ਗਈ ਲਾਈਫ, ਹੈ ਨਾ?
ਹਾਂਜੀ, ਲਾਈਫ ਬਿਜ਼ੀ ਹੋ ਗਈ। ਹਾਂਜੀ ਹਾਂਜੀ,
ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਇੱਕ ਨਾਲੇ ਭਾਂਜੇ ਦੀ ਹੈਲਪ ਹੋ ਗਈ, ਨਾਲ ਇੱਕ ਨਵਾਂ ਸਟਾਰਟਅਪ ਸ਼ੁਰੂ ਹੋ ਗਿਆ।
ਬਿਲਕੁਲ। ਨਵਾਂ ਸਟੈਪ ਅਪ ਸ਼ੁਰੂ ਹੋ ਗਿਆ, ਕੁਛ ਆਪਣੇ ਲਈ ਵੀ ਵਧੀਆ ਹੋ ਗਿਆ। ਹੁਣ ਰੋਜ਼ ਆਓ, ਕਰੋ ਕੰਮ ਆਪਣੇ ਲਈ, ਬਿਜ਼ੀ ਹੁੰਦੀ ਲਾਈਫ, ਪਤਾ ਲੱਗਦਾ ਹੈ ਲੋਕ ਘਰੇ ਰਹਿ ਕੇ ਵੀ ਥੋੜਾ ਇੰਨਾ ਨਹੀਂ ਪਤਾ ਲੱਗਦਾ ਜੋ ਬਾਹਰ, ਪਰ ਤੁਹਾਡਾ ਜੇ ਜੀਵਨ ਸਾਥੀ ਤੁਹਾਡੇ ਨਾਲ ਸਟੈਂਡ ਕਰਦਾ ਫੇਰ ਹੀ ਤੁਸੀਂ ਇੱਥੇ ਤੱਕ ਖੜੇ ਹੋ ਸਕਦੇ ਹੋ, ਉਵੇਂ ਤੁਸੀਂ ਇਕੱਲੇ ਕੁਛ ਨਹੀਂ ਕਰ ਸਕਦੇ।
ਹੂੰ ਫੇਰ ਹੀ ਕਰਦੇ ਹੋ। ਓਕੇ, ਤੇ ਮੈਮ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਭਾਣਜੇ ਦੀ ਤੇ ਮਾਸੀ ਦੀ ਜੋੜੀ ਕਮਾਲ ਕਰ ਦੂ ਜਲੰਧਰ 'ਚ?
ਬਿਲਕੁਲ ਜੀ ਬਿਲਕੁਲ, ਅਸੀਂ ਆਪਣੀ ਇੱਕ ਹੋਰ ਸ਼ਾਪ ਓਪਨ ਕਰਨ ਲੱਗੇ ਹਾਂ ਰਾਮਾ ਮੰਡੀ ਨੂੰ।
ਓਹ ਕਿਆ ਬਾਤ ਹੈ ਜੀ, ਵਾਹ ਜੀ ਵਾਹ।
ਹਾਂਜੀ, ਅਸੀਂ ਆਪਣੀ, ਹਾਂਜੀ, ਤੇ ਜਲਦੀ ਤੋਂ ਜਲਦੀ ਉਹ ਵੀ ਅਸੀਂ ਤੁਹਾਨੂੰ ਦੱਸਾਂਗੇ।
ਬਾਈ ਦੋ ਮਿੰਟ ਇੱਧਰ ਆ ਜਾ ਹੁਣ ਤੂੰ ਇੱਧਰ।
ਆ ਗਏ।
ਹੁਣ ਮਾਸੀ ਨੇ ਤੈਨੂੰ ਹੋਰ ਦੱਸਤੀ ਵੀ ਇੱਕ ਨਵੀਂ ਸ਼ਾਪ ਸ਼ੁਰੂ ਕਰ ਰਿਹਾ, ਉਹ ਫਿਰ ਤੁਸੀਂ ਫਰੈਂਚਾਈਜ਼ੀ ਦੇ ਰਹੇ ਹੋ ਜਾਂ ਆਪਣੀ ਕਰ ਰਹੇ ਹੋ?
ਹਾਂਜੀ,
ਨਹੀਂ, ਅਸੀਂ ਹਜੇ ਆਪਣੀ ਖੋਲ ਰਹੇ, ਫਰੈਂਚਾਈਜ਼ ਲਈ ਸਾਡੇ ਕੋਲ ਦੋ ਤਿੰਨ ਜਣਿਆਂ ਨਾਲ ਚੱਲ ਰਿਹਾ ਆ ਕੰਟੈਕਟ।
ਸਾਡੀ ਆਪਣੀ ਬ੍ਰਾਂਚ ਹੈ।
ਹਾਂਜੀ, ਤੇ ਹੁਣ ਅਸੀਂ ਆਪਣੀ ਆਪਣੀ ਸ਼ਾਪ ਓਪਨ ਕਰਨ ਲੱਗੇ ਹਾਂ ਰਾਮਾ ਮੰਡੀ।
ਕਿਆ ਬਾਤ ਹੈ ਬਈ, ਦੋ ਮਹੀਨੇ ਪਹਿਲਾਂ ਸਟਾਰਟਅਪ ਸ਼ੁਰੂ ਕੀਤਾ ਸੀ ਤੇ ਹੁਣ ਲਓ ਜੀ ਬੀਬੀਆਂ ਬੀਬੀ ਹੁਣ ਫਰੈਂਚਾਈਜ਼ੀ ਵੀ ਦੇਣੀ ਸ਼ੁਰੂ ਕਰ ਰਹੇ ਨੇ, ਤੇ ਜਾਣੀ ਕਿ ਹੁਣ ਆਉਣ ਵਾਲੇ ਸਮੇਂ 'ਚ ਮੋਟੇ ਪੈਸੇ ਛਾਪਣੇ ਆ ਲੱਗਦੇ,
ਹਾਂਜੀ ਹਾਂ ਹਾਂਜੀ ਹਾਂਜੀ। ਚਲੋ ਵਾਹਿਗੁਰੂ ਦੇਣ ਵਾਲਾ ਸਭ ਨੂੰ, ਅਸੀਂ ਕਹਿੰਦੇ ਸਭ ਤਰੱਕੀਆਂ ਕਰਨ ਆਪਣੇ ਕੰਮ 'ਚ। ਜਿਹੜੇ ਦੇਖੋ ਤੁਸੀਂ ਆਪਣੇ ਕੰਮ 'ਚ ਅ, ਇਮਾਨਦਾਰ ਹੋ, ਵਧੀਆ ਖਵਾ ਰਹੇ ਹੋ, ਫਿਰ ਤੁਹਾਨੂੰ ਕਿਸੇ ਦਾ ਕੋਈ ਡਰ ਨਹੀਂ ਹੋਣਾ ਚਾਹੀਦਾ ਕਿ ਤੁਹਾਨੂੰ ਕੋਈ ਡਰ ਆ, ਆਪੇ ਪਰਮਾਤਮਾ ਦੇਣ ਵਾਲਾ ਹੈ ਤਰੱਕੀਆਂ।
ਕਿਸੇ ਦਾ ਕੋਈ ਡਰ ਨਹੀਂ ਜੀ। ਬਿਲਕੁਲ।
ਬਾਕੀ ਤੁਹਾਡੇ ਵਰਗੇ ਵੀਰ ਭਰਾ ਸਾਰੇ ਨਾਲ ਨੇ, ਭੈਣਾਂ ਭਰਾ।
ਨਹੀਂ ਜੀ, ਨਹੀਂ ਨਹੀਂ, ਅਸੀਂ ਤਾਂ ਬਾਈ ਸਾਰੇ ਪੰਜਾਬੀਆਂ ਦੇ ਨਾਲ ਆ। ਅਸੀਂ ਤਾਂ ਚਾਹੁੰਦੇ ਪੰਜਾਬੀ ਭਰਾ, ਜਿੱਦਾਂ ਬਾਈ ਨੇ ਬਾਹਰ ਜਾਣਾ ਸੀ ਉਹ ਛੱਡ ਕੇ ਇੱਧਰ ਸ਼ੁਰੂ ਕਰ ਰਿਹਾ, ਅਸੀਂ ਤਾਂ ਚਾਹੁੰਦੇ ਸਾਰੇ ਪੰਜਾਬੀ ਭਰਾ ਕੰਮ ਕਰਨ, ਪੰਜਾਬ 'ਚ ਰਹਿ ਕੇ ਤਰੱਕੀ ਕਰਨ ਤਾਂ ਜੋ ਅੱਗੇ ਵਧੀਆ ਨਾ।
ਹਾਂਜੀ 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 ਹਾਂਜੀ
ਸਾਡਾ ਵੀ ਮੇਨ ਮੋਟਿਵ ਇਹੀ ਹੈ ਸਾਡਾ ਤਾਂ ਅੱਗੇ ਅਸੀਂ ਵੀ ਹੈਸ਼ਟੈਗ ਵੀ ਸਪੋਰਟ ਪੰਜਾਬੀ ਸਾਡਾ ਚੱਲਦਾ ਹੈ ਜੀ।
ਹਾਂਜੀ
ਅਸੀਂ ਤਾਂ ਚਾਹੁੰਦੇ ਸਾਰੇ ਜਾਣੇ ਪੰਜਾਬੀਆਂ ਨੂੰ ਸਪੋਰਟ ਕਰੋ ਤਾਂ ਜੋ ਜਿਹੜਾ ਚੰਗਾ ਖਾਣਾ ਜਿਹੜਾ ਪੰਜਾਬੀਆਂ ਤੱਕ, ਜਿਹੜੀ ਲੋਕਾਂ ਤੱਕ ਪਹੁੰਚ ਸਕੇ।
ਹਾਂਜੀ, ਬਿਲਕੁਲ ਜੀ ਬਿਲਕੁਲ, ਬਸ ਇਹੀ ਚਾਹੁੰਦੇ ਹਾਂ।
ਮੈਂ ਹੁਣ ਇੱਕ ਵਾਰ ਦਿਖਾ ਦਿਓ ਸਾਨੂੰ ਵੀ ਕਿਹੜੀ ਕਿਹੜੀ ਚੀਜ਼ ਬਣਾਉਂਦੇ ਹੋ ਤੁਸੀਂ, ਹੋਰ ਸਾਨੂੰ ਵੀ ਦਿਖਾ ਦਈਏ।
ਹਾਂਜੀ
ਆਹ ਸਾਡਾ ਮਰੀਨ ਰੈਡੀ ਹੋ ਗਿਆ, ਇਹਨੂੰ ਬਾਅਦ ਟੇਸਟ ਕਰਦੇ ਹਾਂ।
ਹਾਂਜੀ
ਤੇ ਪਹਿਲਾਂ ਸਾਨੂੰ ਦਿਖਾ ਦਿਓ ਤੁਹਾਡੇ ਕੋਲ ਕੀ ਕੀ ਹੁੰਦਾ ਹੈ।
ਹਾਂਜੀ।
ਆਹ ਦੇਖੋ ਸਰ, ਸਾਡੇ ਕੋਲ ਸੈਲਡ ਹੋਣਗੇ,
ਓਕੇ,
ਸਾਡੇ ਕੋਲ high protein salads ਹੈ।
high protein salad ਹੁੰਦਾ ਵਾ, ਹਾਈਜੀਨ ਵੀ ਪੂਰਾ ਆ, ਸਫਾਈ ਦਾ ਵੀ ਪੂਰਾ ਆਪਾਂ ਧਿਆਨ ਰੱਖਦੇ ਹਾਂ।
ਉਹ ਬਿਲਕੁਲ। ਹੂੰ
ਬਾਕੀ ਸਾਡੇ ਕੋਲ ਰਾਈਸ ਵੀ ਮਿਲ ਜਾਇਆ ਮਿਲ ਜੂਗੇ।
ਅੱਛਾ,
ਹਾਂਜੀ,
ਹਾਂਜੀ, Rice balls veg and
ਰਾਈਸ ਕਿਹੜੇ ਹੁੰਦੇ ਆ ਜੀ?
rice veg ਵੀ ਹੈ, ਨਾਨ ਵੈਜ ਵੀ।
chicken ਦੋਨੋਂ ਹੀ।
ਅੱਛਾ, ਮੈਨੂੰ ਦੱਸਿਆ ਸੀ ਬਾਈ ਉਹਨਾਂ ਨੇ ਤੁਸੀਂ ਬਣਾ ਕੇ ਲੈ ਕੇ ਆਉਂਦੇ ਘਰੋਂ।
ਹਾਂਜੀ, ਦੋਨੋਂ ਹੀ ਰਾਈਸ ਬਾਲਸ ਆ।
ਹਾਂਜੀ, ਮੈਂ ਕਿਹਾ
ਹਾਂਜੀ ਹਾਂਜੀ
ਕਿਆ ਬਾਤ।
ਘਰੇ ਪ੍ਰੈਪਰੇਸ਼ਨ ਹੁੰਦੀ, ਫਿਰ ਆਪਾਂ ਇੱਥੇ ਲੈ ਕੇ ਆਉਂਦੇ ਹਾਂ।
ਅੱਛਾ, ਮਤਲਬ ਪਹਿਲਾਂ ਘਰੇ ਚੈੱਕ ਹੁੰਦੇ ਆ
ਹਾਂਜੀ,
ਹਾਂਜੀ,
ਵੀ ਕਿਵੇਂ ਦਾ ਬਣਿਆ।
ਕਿਵੇਂ ਦਾ ਬਣਿਆ।
ਬਿਲਕੁਲ ਬਿਲਕੁਲ।
ਆਪਾਂ ਕੋਈ ਪੈਕਟ ਵਾਲੀ ਸੌਸ ਗ੍ਰੇਵੀ ਨਹੀਂ ਯੂਜ਼ ਕਰਦੇ ਆਪਾਂ ਰੈਡੀ।
ਅਸ ਕੋਈ ਗ੍ਰੇਵੀ ਨਹੀਂ, ਕੁਛ ਨਹੀਂ, ਅਸੀਂ ਆਪ ਖੁਦ ਆਪਣੇ ਆਪ ਹੱਥਾਂ ਨਾਲ ਤਿਆਰ ਕਰਦੇ ਹਾਂ ਘਰ 'ਚ।
ਨਹੀਂ, ਅੱਛਾ, ਉਹ ਰੈਡੀ ਕਰਕੇ ਲੈ ਕੇ ਆਉਂਦੇ ਬਿਲਕੁਲ ਤੁਸੀਂ।
ਹਾਂਜੀ, ਬਿਲਕੁਲ ਰੈਡੀ ਕਰਕੇ ਅਸੀਂ ਲੈ ਕੇ, ਅਸੀਂ ਹੁਣ ਰੈਡੀ ਕਰਕੇ ਲੈ ਜ਼ਰੂਰ ਜੀ, ਜ਼ਰੂਰ।
ਹੁਣ ਤੁਸੀਂ ਲੈ ਕੇ ਆਏ ਹੋ। ਚਲੋ ਹੁਣ ਸਾਨੂੰ ਤੁਸੀਂ ਰਾਈਸ ਵੀ ਦਿਖਾਓ ਤੇ ਨਾਲ ਬਾਕੀ ਚੀਜ਼ਾਂ ਜਿਹੜੀਆਂ ਤੁਹਾਡੀਆਂ ਉਹ ਵੀ ਸਾਨੂੰ ਦਿਖਾਓ।
ਜ਼ਰੂਰ ਜੀ।
ਠੀਕ।
ਚਲੋ ਜੀ। ਅੱਛਾ ਬਾਈ, ਜ਼ਿਆਦਾ ਇੱਥੇ ਤੁਸੀਂ ਕਿਹੜੇ ਕਿਹੜੇ ਫੂਡ ਪ੍ਰਿਪੇਅਰ ਕਰਦੇ ਹੋ? ਰਾਈਸ ਤਾਂ ਚਲੋ ਆਪਾਂ ਦਿਖਾਵਾਂਗੇ, ਬਾਕੀ ਕੀ
ਇੱਥੇ ਬਾਕੀ ਸਭ ਕੁਝ ਇੱਥੇ ਹੀ ਪ੍ਰਿਪੇਅਰ ਹੁੰਦਾ ਸਰ, ਜਿੱਦਾਂ ਸਟੀਮ ਚਿਕਨ, ਸੈਲਡ ਵਗੈਰਾ ਜੋ ਵੀ ਹੈ, ਸਾਰਾ ਕੁਝ ਇੱਥੇ ਹੁੰਦਾ।
ਕੀ ਕੀ ਕਰਦੇ ਹੋ? ਓਕੇ,
ਸਿਰਫ ਰਾਈਸ ਤੇ ਗ੍ਰੇਵੀ ਘਰੋਂ ਰੈਡੀ ਹੋ ਕੇ ਆਉਂਦੀ ਹੈ।
ਰਾਈਸ ਤੇ ਗ੍ਰੇਵੀ ਕਰੋ ਕਰਦੇ ਹੋ ਤੇ ਚਿਕਨ ਕਿਹੜਾ ਉਹ ਚ ਐਡ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ।
ਕਿ ਚਿਕਨ ਘਰੋਂ ਬਣਾ ਕੇ ਲੈ ਕੇ ਆਉਂਦੇ ਹੋ?
ਉਹਦੇ 'ਚ ਚਿਕਨ ਨਹੀਂ ਨਹੀਂ, ਉਹ 'ਚ ਚਿਕਨ ਇੱਥੇ ਹੀ ਹੁੰਦਾ, ਸਟੀਮ ਵੀ ਐਡ ਹੋ ਜਾਂਦਾ, ਗ੍ਰਿਲ ਚਿਕਨ ਵੀ ਐਡ ਹੋ ਜਾਂਦਾ, ਫਰਾਈਡ ਵੀ ਹੋ ਜਾਂਦਾ।
ਨਹੀਂ, ਅਸੀਂ ਸਟੀਮ ਵਾਲ।
ਸਾਡੇ ਕੋਲ ਫਰਾਈਡ ਦੀ ਆਪਸ਼ਨ ਵੀ ਹੈਗੀ ਹੈ।
ਅੱਛਾ ਅੱਛਾ, ਮਤਲਬ ਉਹ ਗ੍ਰੇਵੀ ਵਿੱਚ ਜੋ ਮਰਜ਼ੀ ਐਡ ਕਰ ਲਓ।
ਹਾਂਜੀ, ਗ੍ਰੇਵੀ 'ਚ ਆਪਾਂ ਜੋ ਮਰਜ਼ੀ ਐਡ ਕਰ ਲਈਏ।
ਹਾਂਜੀ,
ਕਿਆ ਬਾਤ ਹੈ।
ਹਾਂਜੀ,
ਤੇ ਬਾਈ ਹੁਣ ਫਿਰ
ਵੈਜ 'ਚ ਅਸੀਂ ਪਨੀਰ ਵਾਲਾ, ਟੋਫੂ ਐਂਡ ਮਸ਼ਰੂਮ ਰਾਈਸ,
ਤੇ
ਅੱਛਾ,
ਤਿੰਨੋਂ ਰਾਈਸ।
ਵੈਜ 'ਚ ਵੀ ਹੋ ਗਏ ਸਰ।
ਵੈਜ ਵੈਜ ਦੀ ਵੀ ਆਪਸ਼ਨ ਹੈ, ਨਾਨ ਵੈਜ ਦੀ ਵੀ ਆਪਸ਼ਨ ਹੈ।
ਕਿਆ ਬਾਤ ਹੈ, ਸਾਰਾ ਕੁਛ ਵੈਜ ਹੈ। ਠੀਕ ਹੈ ਜੀ। ਚਲੋ ਫਿਰ ਹੁਣ ਬਾਈ ਵੇਟ ਨਾ ਕਰੀਏ, ਸਾਨੂੰ ਇੱਕ ਰਾਈਸ ਦੀ ਪਲੇਟ ਵੀ ਲਾ ਦਿਓ।
ਲਓ,
ਹਾਂਜੀ।
ਠੀਕ ਹੈ, ਹਾਫ ਲਾ ਕੇ ਦਿਓ ਸਾਨੂੰ।
ਠੀਕ, ਕੋਈ ਨਹੀਂ, ਤੁਹਾਡੇ ਵਾਸਤੇ ਕਰ ਦਾਂਗੇ।
ਹਾਫ ਆਪਸ਼ਨ ਹੁੰਦੀ ਹੈ? ਨਹੀਂ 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 ਬਾਈ, ਮੇਰੇ ਵਾਸਤੇ ਨਹੀਂ।
ਤੁਸੀਂ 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 ਟੇਸਟ ਕਰਨਾ ਇੱਕ ਵਾਰੀ, ਤੁਸੀਂ ਆਪਣੀ ਪਬਲਿਕ ਨੂੰ ਦੱਸਣਾ, ਤੁਸੀਂ ਇੱਕ ਵਾਰੀ ਜ਼ਰੂਰ
ਨਹੀਂ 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 ਨਹੀਂ, ਜ਼ਰੂਰ, ਕੋਈ ਗੱਲ।
ਨਹੀਂ ਬਾਈ, ਪਤਾ ਗੱਲ ਕੀ ਆ, ਸਾਡਾ ਮੇਨ ਇਹ ਮੇਨ ਮੋਟਿਵ ਇਹ ਵੀ ਹੁੰਦਾ ਆ ਵੀ ਬਾਈ ਅਸੀਂ ਫ੍ਰੀ ਨਹੀਂ ਖਾਣਾ ਹੁੰਦਾ।
ਕਰੋ।
ਅਸੀਂ ਤੁਹਾਡੇ ਜਿਹੜੀ ਜਿਹੜੀ ਪਲੇਟ ਤੁਹਾਡੀ ਜਿੰਨੀ ਵੀ ਜੋ ਤੁਹਾਡੀ ਪੇਮੈਂਟ ਆ, ਜੋ ਤੁਹਾਡੇ ਖਾਣ ਦੀ ਪੇਮੈਂਟ ਆ, ਉਹ ਅਸੀਂ ਪੇ ਕਰਨੀ ਹੁੰਦੀ ਹੈ। ਠੀਕ ਹੈ ਜੀ। ਅਸੀਂ ਫ੍ਰੀ ਨਹੀਂ ਕਰਦੇ, ਨਾ ਹੀ ਅਸੀਂ ਪੇਡ ਪ੍ਰਮੋਸ਼ਨ ਕਰਦੇ ਆ ਤੇ ਨਾ ਹੀ ਅਸੀਂ ਫ੍ਰੀ ਖਾਂਦੇ ਹਾਂ। ਸਾਡਾ ਇਹ ਵਾਹਿਗੁਰੂ ਦੀ ਕਿਰਪਾ ਦਾ ਰਿਕਾਰਡ ਹੈ, ਜਿਹਦਾ ਅਸੀਂ ਕਹਿੰਦੇ ਬਰਕਰਾਰ ਰਵੇ, ਸਾਨੂੰ ਲੋੜ ਨਾ ਪਵੇ ਆਪਣੇ ਭਰਾਵਾਂ ਦੇ ਕੋਲੋਂ ਪੈਸੇ ਲੈਣ ਦੀ, ਜਿਹੜੇ ਭਰਾ ਵਿਚਾਰੇ ਆਪ ਖੁਦ ਮਿਹਨਤ ਕਰਦੇ ਨੇ।
ਹਾਂਜੀ,
ਕਿਉਂਕਿ ਬਹੁਤ ਇੱਦਾਂ ਦੇ ਯੂਟਿਊਬਰ ਹੈਗੇ ਜਿਹੜੇ ਪੈਸੇ ਲੈ ਕੇ ਕੰਮ ਕਰਦੇ ਨੇ, ਪਰ ਸਾਡਾ ਉਹ ਕੰਮ ਨਹੀਂ। ਅਸੀਂ ਚਾਹੁੰਦੇ ਵੀ ਜੋ ਹੋਵੇ ਰਿਐਲਿਟੀ 'ਚ ਹੋਵੇ, ਰੀਅਲ ਹੋਵੇ। ਅਸੀਂ ਆਪਣੇ ਭਰਾਵਾਂ ਦੀ ਜੇ ਮਦਦ ਕਰੀਏ ਦਿਲੋਂ ਕਰੀਏ, ਪੈਸਾ ਲੈ ਕੇ ਤਾਂ ਸਾਰੇ ਕਰਦੇ ਨੇ। ਠੀਕ ਹੈ ਬਾਈ।
ਠੀਕ, ਮੈਂ ਲਾ ਕਰਾ।
ਚਲੋ ਜੀ, ਹੁਣ ਆ ਸਾਡੀ ਪਲੇਟ ਲਾ ਦਿਓ ਜੀ ਅੱਗੇ ਆ ਉਰੇ ਲਈ ਨਾ।
ਸਟਾਰਟ ਹੋ ਗਿਆ।
ਤੇ ਲਓ ਜੀ, ਫਾਈਨਲੀ ਸਾਡਾ ਦੂਜਾ ਆਰਡਰ ਆ ਗਿਆ। ਇਹ ਹੈਗਾ ਜੀ ਮਰੀਨ, ਇਹ ਵੀ ਚਿਕਨ ਮਰੀਨ ਆ ਜੀ। ਤੇ ਟਰਾਈ ਕਰਨਾ ਜ਼ਰੂਰ ਬਣਦਾ ਆ, ਕਿਉਂਕਿ ਬਾਈ ਨੇ ਇੰਨੀ ਮਿਹਨਤ ਕਰਕੇ ਫਰੈਂਚਾਈਜ਼ੀ ਓਪਨ ਕੀਤੀ ਆ, ਆਪਣਾ ਖਾਣਾ ਵਧੀਆ ਬਣਾ ਰਿਹਾ, ਤੇ ਆਪਾਂ ਟਰਾਈ ਜ਼ਰੂਰ ਕਰੀਏ। ਆਹ ਨਾਲ ਆਪਾਂ ਸੌਸ ਜਿਹੜੀ ਆ ਇਹ ਇਹ ਤੋਂ ਬਿਨਾਂ ਸਾਡੀ ਗੱਡੀ ਨਹੀਂ ਚੱਲਦੀ। ਸੋ ਹੂੰ ਹੂੰ ਬਹੁਤ ਵਧੀਆ ਤੇ ਆਉਣਾ ਬਣਦਾ ਆ। ਰਜਤ ਭਾਜੀ, ਤੂੰ ਜਿੱਦਾਂ ਦੀ ਚੀਜ਼ ਭਾਲਦਾ ਸੀ ਨਾ ਚਟਕਾਰੀ ਵਾਲੀ, ਵਾਕਿਆ ਉਹ ਚੀਜ਼। ਤੇ ਜਦ ਤੱਕ ਹੁਣ ਤੁਹਾਨੂੰ ਪਤਾ ਹੁਣ ਆਪਣਾ ਵੀਡੀਓ ਅਧੂਰੀ ਆ, ਜਿੰਨਾ ਚਿਰ ਰਜਤ ਭਾਜੀ ਫੂਡ ਟੇਸਟ ਨਹੀਂ ਨਾ ਕਰਦੇ, ਓਨਾ ਚਿਰ ਗੱਡੀ ਨਹੀਂ ਚੱਲਦੀ। ਰਜਤ ਭਾਜੀ ਹੁਣ ਟੇਸਟ ਕਰਕੇ ਦੱਸਣਾ ਪੈਣਾ, ਚਾਹੇ ਕੈਮਰਾ ਬੈਕ ਤੇ ਕਰੋ ਭਾਜੀ, ਮਤਲਬ ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ।
ਤੇ ਲਓ ਜੀ, ਟੇਸਟ ਕਰਨ ਲੱਗਿਆ ਮੈਂ ਵੀ।
ਅੱਜ ਭਾਜੀ ਕੈਮਰੇ ਮੂਹਰੇ ਨਹੀਂ ਆ ਰਿਹਾ।
ਹੂੰ
ਹਾਂਜੀ ਭਾਜੀ, ਕਿਵੇਂ
ਬਹੁਤ ਵਧੀਆ।
ਹੈ ਗੱਲਬਾਤ?
ਬਿਲਕੁਲ, ਗੱਲਬਾਤ ਨਾ ਹੋਵੇ ਤਾਂ ਤੁਸੀਂ ਵੀਡੀਓ ਪਾਉਂਦੇ ਹੀ ਨਹੀਂ।
ਇਹ ਵੀ ਗੱਲ ਪੱਕੀ ਆ। ਅੱਛਾ, ਹੁਣ ਆਪਣਾ ਇੱਕ ਇਹ ਵੀ ਟ੍ਰੈਂਡ ਸੈੱਟ ਹੋ ਗਿਆ ਵੀ ਵੀਡੀਓ ਪੈਣੀ ਉਹ ਆ ਜਿਹੜਾ ਵਧੀਆ ਫੂਡ ਵਾਲਾ, ਨਿਕੰਮੀ ਵੀਡੀਓ ਪੈਣੀ ਹੋਈ ਨਹੀਂ। ਆਪਾਂ ਕਈ ਵੀਡੀਓ ਛੱਡੀਆਂ ਨੇ ਵਿੱਚੋਂ, ਤੁਹਾਨੂੰ ਫੂਡ ਨਹੀਂ ਪਸੰਦ ਆਇਆ ਉਹਦਾ।
ਮਰੀਨ ਮਰੀਨ ਬਹੁਤ ਟੇਸਟੀ ਹੈ।
ਤੇ ਲਓ ਜੀ, ਸਾਡੀ ਇੱਕ ਪਲੇਟ ਲੱਗ ਚੁੱਕੀ ਹੈ ਜੀ। ਕਿਆ ਬਾਤ ਹੈ, ਲੈਗ ਚੈੱਕ ਕਰੋ ਬਾਈ ਤੁਸੀਂ। ਓਏ ਹੋਏ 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 ਬਾਈ, ਲੱਗਦੇ ਕਿ ਨਹੀਂ ਪੂਰੇ ਘੈਂਟ।
ਜ਼ਬਰਦਸਤ,
ਰਜਤ ਭਾਜੀ ਪਿੱਛੇ, ਰਜਤ ਭਾਜੀ ਕਹਿੰਦਾ ਮੈਂ ਮੋਹਰੇ ਨਹੀਂ ਹੋਣਾ। ਤੇ ਤੁਸੀਂ ਦੱਸਿਓ ਵੀ ਅਗਲੀ ਵੀਡੀਓ ਦੇ ਵਿੱਚ ਰਜਤ ਭਾਜੀ ਮੋਹਰੇ ਆਵੇ ਕਿ ਨਾ ਆਵੇ।
ਬਹੁਤ ਡਿਫਰੈਂਟ ਕਲਰ ਹੈ।
ਆਹ ਚੈੱਕ ਕਰੋ ਬਾਈ। ਤੇ ਚਲੋ ਹੁਣ ਆਪਾਂ ਵਾਰੀ ਆ ਗਈ ਆਪਣੀ ਟੇਸਟਿੰਗ ਦੀ, ਪਹਿਲਾਂ ਇਹਨੂੰ ਟੇਸਟ ਕਰੀਏ, ਉਹ ਤੋਂ ਬਾਅਦ ਬਰਗਰ ਟੇਸਟ ਕਰਾਂਗੇ। ਕਿਉਂ ਭਾਜੀ?
ਡਨ।
ਵਾਰੀ ਆ ਗਈ ਆਪਣੀ ਟੇਸਟ ਕਰਨੀ। ਤੁਸੀਂ ਇੱਕ ਵਾਰ ਚੈੱਕ ਕਰੋ ਸੌਫਟ ਕਿੰਨਾ ਆ ਇਹਦਾ, ਉਦਾਂ ਹੀ ਲੱਥ ਰਿਹਾ ਦੇਖੋ। ਕਿਆ ਬਾਤ ਹੈ। ਸੋ ਆਜੋ ਹੁਣ ਆਪਾਂ ਇਹਨੂੰ ਕਰੀਏ ਟੇਸਟ। ਹੂੰ ਓਹੋ, ਕਿਆ ਬਾਤ ਹੈ, ਵਾਕਿਆ ਵੀ ਬਹੁਤ ਵਧੀਆ ਆ। ਤੇ ਤੁਸੀਂ ਆਉਣਾ ਕਿੱਥੇ ਆ? ਆਉਣਾ ਹੈਗਾ ਆ ਇਹ ਕਪੂਰਥਲਾ ਚੌਂਕ ਦੇ ਵਿੱਚ। ਤੇ ਬਾਕੀ ਤੁਹਾਨੂੰ ਬਾਈ ਦੇ ਕੋਲੋਂ ਐਡਰੈਸ ਪੂਰਾ ਕਰਾ ਦਿੰਦੇ ਵੀ ਇਹ ਅਸਲ ਦੇ ਵਿੱਚ ਪੂਰੀ ਲੋਕੇਸ਼ਨ ਕਿੱਥੇ ਆ। ਤੇ ਸੋ ਜਦ ਤੱਕ ਅਸੀਂ ਇਹਨੂੰ ਫਿਨਿਸ਼ ਕਰੀਏ, ਤਦ ਤੱਕ ਸਾਡਾ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you. ਤੇ ਇੱਧਰ ਮੈਮ ਹੁਣ ਇਹ ਕੀ ਲਾ ਰਹੇ ਹੋ ਤੁਸੀਂ?
ਇਹ ਅਸੀਂ ਹੁਣ ਚਿਕਨ ਰਾਈਸ ਬਾਲ ਲਾ ਕੇ ਦਵਾਂਗੇ ਤੁਹਾਨੂੰ। ਅਸੀਂ ਓਲੀਵ ਆਇਲ ਤੇ ਚਿਕਨ ਸੌਟੇ ਕਰ ਰਹੇ ਹਾਂ ਹਜੇ।
ਇਹ ਤੇਲ ਓਲੀਵ ਆਇਲ ਵਰਤ ਰਹੇ ਹੋ ਤੁਸੀਂ ਇੱਥੇ?
Olive oil, olive oil.
Ma'am ਇੰਨਾ ਮਹਿੰਗਾ ਤੇਲ ਵਰਤ ਰਹੇ ਹੋ ਇੱਥੇ ਤਾਂ,
ਪਰ ਹੈਲਦੀ ਤਾਂ ਫਿਰ ਹੈਲਦੀ ਹੈ, ਮਹਿੰਗੇ ਸਸਤੇ ਨਾਲ ਕੋਈ ਨਹੀਂ ਨਹੀਂ, ਅਸੀਂ ਕਿਸੇ ਦੇ ਏਦਾਂ ਨਹੀਂ, ਗਲਤ ਨਹੀਂ ਕਰ ਸਕਦੇ, ਕਿਸੇ ਦੀ ਹੈਲਥ ਦੇ ਨਾਲ ਨਹੀਂ ਅਸੀਂ ਕਰ ਸਕਦੇ।
ਇਧਰ ਲੋਕ ਕੀ ਕਹਿੰਦੇ ਰਿਫਾਈਨਡ ਤੇਲ ਹੀ ਵਰਤੀ ਜਾਂਦੇ ਨੇ।
ਜੋ ਅਸੀਂ ਆਪ ਖਾਂਦੇ ਹਾਂ ਉਹੀ ਸਾਰਿਆਂ ਨੂੰ ਖਵਾਵਾਂਗੇ।
ਕਿਆ ਬਾਤ ਹੈ, ਆਹ ਵੀ ਸੋਚ ਅਲੱਗ ਹੈ ਜੀ।
ਹਾਂਜੀ
ਤੇ ਇੱਧਰ ਦਿਖਾ ਜੀ ਤੁਹਾਨੂੰ, ਇੱਧਰ ਗ੍ਰੇਵੀ ਜਿਹੜੀ ਬਣਾ ਕੇ ਲੈ ਕੇ ਆਉਂਦੇ ਨੇ ਮੈਡਮ।
ਹਾਂਜੀ।
ਵਾਹ ਜੀ, ਇਹ ਗ੍ਰੇਵੀ ਚੈੱਕ ਕਰੋ ਜਰਾ ਇੱਕ ਵਾਰੀ। ਓਹ ਹੋ, ਕਿਆ ਮੈਮ, ਕਿੰਨੀਆਂ ਪਲੇਟਾਂ ਤੁਹਾਡੀਆਂ ਲੱਗ ਜਾਂਦੀਆਂ ਡੇਲੀ ਰਾਈਸ ਦੇ ਵਿੱਚ?
ਇਹ ਸਮਝ ਲਓ ਵੀ ਖਾਲੀ ਹੋ ਕੇ ਹੀ ਜਾਂਦਾ ਘਰੇ। ਕਈ ਵਾਰੀ ਰੀ ਆਰਡਰ ਆ ਜਾਂਦਾ, ਫਿਰ ਉਹ ਕਈ ਵਾਰੀ ਸਾਨੂੰ ਕਹਿਣਾ ਪੈਂਦਾ ਦੁਬਾਰਾ ਰੈਡੀ ਸਾਰਾ ਕੁਝ।
ਅੱਛਾ, ਡੇਲੀ ਖਾਲੀ ਹੋ ਕੇ ਜਾਂਦਾ। ਤੇ ਮੈਮ, ਕੀ ਰੇਟ ਕੀ ਰੱਖਿਆ ਇਹਦਾ ਤੁਸੀਂ? ਪਲੇਟ, ਇੱਕ ਪਲੇਟ ਦਾ ਕੀ ਰੇਟ ਆ?
ਅਸੀਂ ਚਿਕਨ ਬਾਉਲਸ ਦਾ ਟੂ ਫਿਫਟੀ ਹੈ।
ਅੱਛਾ,
ਹਾਂਜੀ, ਜਿਹੜਾ ਵੈਜ ਵਾਲਾ ਉਹ ਸਾਡਾ ਟੂ ਟਵੰਟੀ।
ਵੈਜ ਦਾ ਦੋ ਸੌ ਵੀਹ, ਚਿਕਨ ਦਾ ਦੋ ਸੌ ਪੰਜਾਹ।
ਹਾਂ, ਚਿਕਨ ਦਾ ਟੂ ਫਿਫਟੀ। ਹਾਂਜੀ ਹਾਂਜੀ।
ਓਕੇ, ਵਾਹ ਜੀ ਵਾਹ। ਤੇ ਇਹਦੇ ਵਿੱਚ ਨੇ ਰਾਈਸ,
ਹਾਂਜੀ, ਇਹਦੇ 'ਚ ਰਾਈਸ ਨੇ।
ਇਹ ਆ ਜੀ ਪਲੇਨ ਰਾਈਸ ਹੁੰਦੇ ਆ, ਪਲੇਨ ਰਾਈਸ ਹੁੰਦੇ ਮੈਮ।
ਹਾਂਜੀ, ਪਲੇਨ ਰਾਈਸ।
ਕੀ ਬਾਤ ਹੈ। ਤੇ ਹੁਣ ਸਾਡੀ ਇੱਕ ਬਾਉਲ ਰੈਡੀ ਹੋ ਰਿਹਾ। ਤੇ ਤੇ ਸਾਡਾ ਤੀਜਾ ਆਰਡਰ ਆ ਗਿਆ ਜੀ। ਤੇ ਅਸੀਂ ਚਿਕਨ ਵੀ ਟੇਸਟ ਕਰ ਚੁੱਕੇ ਆ, ਮਰੀਨ ਵੀ ਟੇਸਟ ਕਰ ਚੁੱਕੇ ਆ, ਤੇ ਹੁਣ ਵਾਰੀ ਆ ਗਈ ਆ ਚਿਕਨ ਰਾਈਸ ਦੀ। ਇਹਦੇ ਵਿੱਚ ਨਾ ਅਸਲ 'ਚ ਮੈਂ ਗੱਲ ਦੱਸਾਂ, ਇਹਦੇ ਵਿੱਚ ਓਲਿਵ ਆਇਲ ਦਾ ਤੜਕਾ ਲੱਗਾ ਹੋਇਆ ਭਾਜੀ, ਜਿਹੜਾ ਤੇਲ ਛੇਤੀ ਕਿਤੇ ਕੋਈ ਵਰਤਦਾ ਨਹੀਂ ਹੈਗਾ। ਇਹਨਾਂ ਨੇ ਓਲਿਵ ਆਇਲ ਦਾ ਤੜਕਾ ਲਾਇਆ, ਨਾਲ ਤੁਸੀਂ ਇਹ 'ਚ ਵੈਜੀਟੇਬਲ ਚੈੱਕ ਕਰੋ, ਬਰੋਕਲੀ ਵਗੈਰਾ ਕਈ ਕੁਛ ਐਡ ਕੀਤਾ। ਤਾਂ ਅੱਧੇ ਲੋਕ ਤਾਂ ਆਪਣੇ ਗੋਭੀ, ਬੰਦ ਗੋਭੀ ਜਾਂ ਸ਼ਿਮਲਾ ਮਿਰਚ ਦਾ ਨਾਲ ਜਾਂ ਫੁੱਲ ਗੋਭੀ ਪਾ ਦਿੰਦੇ ਆ। ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਕਰਨ ਦੀ। ਹੂੰ ਓਹੋ, ਕਮਾਲ ਹੋ ਗਈ ਯਾਰ, ਵਾਕਿਆ ਵੀ ਅੱਤ ਕਰਾਈ ਪਈ ਆ। ਤੇ ਤੁਸੀਂ ਹੁਣ ਆਉਣਾ ਕਿੱਥੇ ਆ, ਬਾਈ ਹੁਣਾਂ ਨੂੰ ਐਡਰੈਸ ਪੁੱਛਦੇ ਆ। ਤੇ ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਤੇ ਤੁਸੀਂ ਆਪਣੇ ਇਲਾਕੇ ਦਾ ਦੱਸੋ ਸਭ ਤੋਂ ਬੈਸਟ ਫੂਡ ਤੁਹਾਡਾ ਕਿਹੜਾ ਹੈ। ਹਾਂਜੀ ਮੈਮ, ਇਹਦਾ ਦਾ ਐਡਰੈਸ ਦੱਸ ਦਿਓ ਜੀ, ਕੀ ਐਡਰੈਸ ਹੈ?
ਹਾਂਜੀ, ਐਡਰੈਸ ਸਾਡਾ ਹੈਗਾ ਕਪੂਰਥਲਾ ਚੌਂਕ, mud complex, near Tagore hospital, Jalandhar.
Jalandhar.
ਹਾਂਜੀ।
ਤੇ ਕਿੰਨੇ ਤੋਂ ਟਾਈਮਿੰਗ ਕਿੰਨੀ ਤੋਂ ਕਿੰਨੇ ਵਜੇ ਤੱਕ ਦੀ ਹੈ?
ਟਾਈਮਿੰਗ ਸਾਡੀ ਸਵੇਰੇ ਸਾਢੇ ਗਿਆਰਾਂ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ, ਸੰਡੇ ਨੂੰ ਦੋ ਵਜੇ ਤੋਂ ਲੈ ਕੇ ਰਾਤੀ ਬਾਰਾਂ ਵਜੇ ਤੱਕ।
ਓਕੇ, ਸੰਡੇ ਨੂੰ ਦੋ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ।
ਰਾਤੀ ਬਾਰਾਂ ਵਜੇ।
ਕੋਈ ਛੁੱਟੀ ਤਾਂ ਨਹੀਂ ਹੁੰਦੀ?
ਨਹੀਂ।
ਚਲੋ, ਤੇ thank you so much ਜੀ, ਤੁਹਾਡਾ ਖਾਣਾ ਬਹੁਤ ਵਾਕਈ ਬਹੁਤ ਵਧੀਆ ਸੀਗਾ।
ਹਾਂਜੀ। Thank you ਜੀ ਬਹੁਤ ਬਹੁਤ।
ਤਾਂ ਅਸੀਂ ਚਾਹੁੰਦੇ ਹਾਂ ਸਾਡੇ ਸਾਰੇ ਪੰਜਾਬੀ ਭਰਾ ਜਲੰਧਰ ਵਾਲੇ ਖਾਸ ਕਰਕੇ ਜ਼ਰੂਰ ਤੁਹਾਡੇ ਕੋਲ ਹੋ ਕੇ ਜਾਣ।
ਹਾਂਜੀ।
ਤੇ ਕੁਝ ਲੋਕ ਜਿਹੜੇ ਹੈਲਦੀ ਖਾਣਾ ਚਾਹੁੰਦੇ ਆ, ਜਿਵੇਂ ਜਿਮ ਲਵਰ ਹੁੰਦੇ ਨੇ, ਉਹ ਵੀ ਹੋਣ।
ਹਾਂਜੀ।
ਅੱਛਾ, ਜਿਮ ਲਵ ਗੱਲ ਕਰਾਂ, ਇਹਨਾਂ ਦੇ ਕੋਲ ਜਿਮ ਦੇ ਨਾਲ ਨਾਲ ਬਾਕੀ ਫੂਡ ਵੀ ਹੈਗੇ ਨੇ, ਫਰਾਈ ਵੀ ਟਰਾਈ ਕਰ ਸਕਦੇ ਹੋ, ਪਰ ਇਹਦੇ ਵਿੱਚ ਜਿਹੜੀ ਤੁਹਾਨੂੰ ਬਰਗਰ ਬ੍ਰੈਡ ਮਿਲਣੀ ਆ, ਉਹ ਤੁਹਾਨੂੰ ਸਿਰਫ ਆਟੇ ਦੀ ਮਿਲਣੀ ਆ। ਇੱਦਾਂ ਹੀ ਆ ਮੈਮ?
ਹਾਂਜੀ ਹਾਂਜੀ।
ਉਹ thank you so much ਜੀ। ਤੇ ਓਕੇ ਬਾਈ, ਉਮੀਦ ਕਰਦੇ ਹਾਂ ਬਹੁਤ ਵਧੀਆ ਤੁਹਾਡਾ ਕੰਮ ਚੱਲੇ।
Thank you ਵੀਰ ਜੀ, thank you, thank you ਜੀ, Thank you ਜੀ, ਸਤਿ ਸ਼੍ਰੀ ਅਕਾਲ।